ਸਤਿ ਸ੍ਰੀ ਅਕਾਲ ਦੋਸਤੋ, ਮੈਂ ਨਾ ਤੇ ਕੋਈ ਯੂਟਿਊਬਰ ਆ ਤੇ ਨਾ ਹੀ ਕੋਈ ਮਤਲਬ ਕਿ ਮੇਰਾ ਕੋਈ ਪੋਲੀਟੀਕਲ ਰਿਲੇਸ਼ਨ ਆ ਕਿਸੇ ਨਾਲ। ਬਸ ਇੱਦਾਂ ਹੀ ਵਿਹਲਾ ਮੋਬਾਈਲ ਵੇਖਦਾ ਪਿਆ ਹਾਂ। ਮੈਂ ਵੇਖ ਵੇਖ ਕੇ ਤੰਗ ਹੋ ਗਿਆ। ਆਹੀ ਖਬਰਾਂ, ਉਹ ਜਿਹੜਾ ਕੀ ਇੱਕ ਭਾਨਾ ਜਿਹਾ, ਉਹਦੀਆਂ ਚੱਲੀ ਜਾਂਦੀਆਂ, ਇੱਕ ਉਹ ਡੰਗਰ ਜਿਹਾ ਡਾਕਟਰ ਆ, ਬਸ ਇਹਨਾਂ ਦੀਆਂ ਹੀ ਖਬਰਾਂ ਚੱਲੀ ਜਾਂਦੀਆਂ। ਮੈਂ ਪਰੇਸ਼ਾਨ ਹੋ ਗਿਆ ਵੇਖ ਵੇਖ ਕੇ, ਮੈਨੂੰ ਅੱਕ ਕੇ ਬੋਲਣਾ ਪਿਆ। ਯਾਰ, ਕੀ ਹੋ ਗਿਆ ਪੰਜਾਬ ਨੂੰ? ਕੀ ਹੋ ਗਿਆ ਸਾਡੇ ਯੂਥ ਨੂੰ? ਹੁਣ ਇਹੋ ਜਿਹੇ ਸਾਡੇ ਹੀਰੋ ਹੋਣਗੇ? ਉਹ ਡੰਗਰ ਜਿਹਾ ਡਾਕਟਰ ਹੋ ਗਿਆ, ਇੱਕ ਆਹ ਭਾਨਾ ਜਿਹਾ ਵਾ। ਕੀ ਆ ਇਹਨਾਂ ਦੀ ਬੈਕਗਰਾਉਂਡ? ਕੋਈ ਹੈ ਇਹਨਾਂ ਦੀ ਬੈਕਗਰਾਉਂਡ? ਚਲੋ ਉਹ ਡਾਕਟਰ ਜਿਹਾ ਤੇ ਫਿਰ ਵੀ ਕਰਦਾ ਸੀ, ਕੋਈ ਨੌਕਰੀ ਕਰਦਾ ਸੀ, ਡਾਕਟਰ ਸੀ, ਜਦ ਤੱਕ ਮੈਂ ਸੁਣਿਆ। ਵੈਸੇ ਹੈ ਤੇ ਉਹ ਤਮੀਜ਼ ਤੇ ਉਹਨੂੰ ਅਨਪੜ੍ਹਾਂ ਤੋਂ ਵੀ ਘੱਟ ਆ। ਤੇ ਆਹ ਕੀ ਆ ਇਹਦੀ, ਭਾਨੇ ਦੀ ਕੀ ਬੈਕਗਰਾਉਂਡ ਆ? ਇਹਦਾ ਕਿਰਦਾਰ ਦੱਸਣ ਲਈ ਸਮਝਦਾਰ ਬੰਦੇ ਇੰਨੇ ਤੋਂ ਹੀ ਸਮਝ ਜਾਣਗੇ ਵੀ ਇਹਦੀਆਂ ਚਾਰ ਭੈਣਾਂ ਵਾ, ਸ਼ਾਇਦ ਦੋ ਮੈਰਿਡ ਆ, ਦੋ ਅਨਮੈਰਿਡ ਆ। ਤੇ ਇਹ ਉਹਨਾਂ ਦੇ ਹੁੰਦਿਆਂ ਵੀ ਆਪਣੇ ਪਿੰਡ 'ਚ ਇੱਕ ਉਹ ਜਿਹੜਾ ਆ ਪ੍ਰੋਡਿਊਸਰ DX ਕਿ ਕੀ, ਉਹ ਬਣਾਉਂਦਾ ਗੰਦੀਆਂ ਮੰਦੀਆਂ ਸਕ੍ਰਿਪਟਾਂ ਜਿਹੀਆਂ, ਉਹਨਾਂ ਦੇ ਨਾਲ ਰਲ ਕੇ ਅਸ਼ਲੀਲ ਸਕ੍ਰਿਪਟਾਂ ਬਣਾਉਂਦਾ ਹੁੰਦਾ ਸੀ। ਆਹ ਹੁਣ ਜਿਹਨੇ ਸਭ ਤੋਂ ਜ਼ਿਆਦਾ ਲਾਲਾ ਲਾਲਾ ਕੀਤੀ, ਲੱਖਾ, ਇਹਦਾ ਸਪੋਰਟਰ। ਇਹਦੇ ਪਿੰਡ ਵਾਸੀਆਂ ਨੇ ਇਹਨੂੰ ਕਿਹਾ, ਲੱਖੇ ਨੂੰ, ਇਹ ਇਕੱਠੇ ਕੁੱਠੇ ਹੋ ਕੇ ਗਏ, ਭਾਨੇ ਹੁਣੀ ਕਿਤੇ ਗਾਂਹ ਪਿਛਾਂਹ ਹੋ ਗਏ। ਚਲੋ, ਬਾਅਦ 'ਚ ਇਹਨਾਂ ਦਾ ਵਿੱਚ ਪੈ ਲੈ ਕੇ ਮੇਲ ਮਿਲਾਪ ਹੋ ਗਿਆ। ਹੁਣ ਉਹੀ ਕੁੱਤੀ ਚੋਰ ਇੱਕ ਆ ਸਭ। ਫਿਰ ਇਹਨੇ ਉੱਥੇ ਆਪਣੇ ਕਿਸਾਨ ਅੰਦੋਲਨ ਤੇ ਜਥੇਬੰਦੀਆਂ ਖਿਲਾਫ ਬੋਲਿਆ। ਤਰਲੋ ਮੱਛੀ ਹੁੰਦਾ ਪਿਆ ਸੀ ਨਾ ਆਪਣੀ ਮਸ਼ਹੂਰੀ ਲਈ, ਫੇਮ ਲੈਣ ਲਈ। ਉਦੋਂ ਉੱਥੇ ਵੀ ਇਹਦੀ ਗੱਲ ਨਹੀਂ ਬਣੀ। ਫਿਰ ਇਹਨੇ ਉਦੋਂ ਬਾਅਦ ਪੰਗਾ ਲਿਆ ਉਹ ਟੋਲ ਟੈਕਸਾਂ ਜਿਹਿਆਂ 'ਤੇ, ਉੱਥੋਂ ਵੀ ਜੁੱਤੀਆਂ ਹੀ ਮਿਲੀਆਂ, ਗੱਲ ਨਹੀਂ ਬਣੀ।
ਇਹਨਾਂ ਨੇ ਕਿਸਾਨ ਅੰਦੋਲਨ ਵੇਲੇ ਦੀਪ ਸਿੱਧੂ ਦੀ ਰੱਜ ਕੇ ਮੁਖਾਲਫਤ ਕੀਤੀ, ਰੱਜ ਕੇ, ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਇਹ ਕਿਸੇ ਵੀ ਐਂਗਲ ਤੋਂ ਉਹਦੀ ਬਰਾਬਰੀ ਨਹੀਂ ਕਰ ਸਕਦੇ। ਦੀਪ ਸਿੱਧੂ ਬਹੁਤ ਪੜ੍ਹਿਆ ਲਿਖਿਆ ਤੇ ਸੁਲਝਿਆ ਬੰਦਾ ਸੀ। ਹਾਲਾਂਕਿ ਮੇਰਾ ਕੋਈ ਉਹਦੇ ਨਾਲ ਪਰਸਨਲੀ ਹੈ ਨਹੀਂ ਕਿ ਮੈਂ ਕੋਈ ਉਹਦੀ ਤਾਰੀਫ ਕਰਨ ਡਿਆ, ਬਾਕੀ ਜਿੱਥੋਂ ਤੱਕ ਪਤਾ ਹੀ ਆ ਸਭ ਨੂੰ ਕਿ ਬਹੁਤ ਪੜ੍ਹਿਆ ਲਿਖਿਆ ਬੰਦਾ ਸੀ, ਵਕੀਲ ਸੀ, ਵੈਸੇ ਵੀ ਉਹਦੀ ਬੈਕਗਰਾਉਂਡ ਬਹੁਤ ਵਧੀਆ ਸੀ। ਤੇ ਹੁਣ ਇਹਨਾਂ ਨੇ ਫੇਮ ਲੈਣ ਲਈ ਆ ਨਵਾਂ ਕੰਮ ਫੜ ਲਿਆ। ਇਹਨੂੰ ਪਤਾ ਸੀ ਕਿ ਪੰਜਾਬ 'ਚ ਏਜੰਟਾਂ ਦਾ ਬੜਾ ਮਾਮਲਾ ਭਖਿਆ ਵਾ, ਇਹਨੇ ਏਜੰਟਾਂ ਦੇ ਖਿਲਾਫ ਬੋਲਣਾ ਸ਼ੁਰੂ ਕਰਤਾ ਵੱਧ ਘੱਟ। ਦੂਜੇ ਦਾ ਪੱਖ ਵੀ ਨਹੀਂ ਸੁਣਿਆ, ਬਸ ਵੱਧ ਘੱਟ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ, ਬਸ ਮਸ਼ਹੂਰੀ ਲਈ। ਅੱਗੇ ਨਹੀਂ ਵੇਖਿਆ ਇਹਨੇ ਜਨਾਨੀ ਆ, ਬੰਦਾ ਵਾ, ਬਸ ਇੱਦਾਂ ਹੀ ਵੱਧ ਘੱਟ ਬੋਲਦਾ ਸੀ। ਯਾਰ, ਤੁਸੀਂ ਇੰਨਾ ਹੀ ਵੇਖੋ ਇਹਦੇ ਮਗਰ ਫਿਰਨ ਵਾਲੇ ਵੀ ਆਪਣੀਆਂ ਵੀ ਕੁੜੀਆਂ ਕਿਤੇ ਜੋਬ ਕਰਦੀਆਂ ਹੋਣਗੀਆਂ, ਕਿ ਕਈਆਂ ਕੁੜੀਆਂ ਨੂੰ ਤੇ ਵਿਚਾਰੀਆਂ ਨੂੰ ਪਤਾ ਵੀ ਨਹੀਂ ਹੋਣਾ ਵੀ ਕੀ ਮਸਲਾ ਵਾ, ਕੀ ਨਹੀਂ। ਇਹ ਇੰਨੀ ਭੱਦੀ ਸ਼ਬਦਾਵਲੀ ਵਰਤਦਾ ਰਿਹਾ, ਇੰਨਾ ਉਹਨਾਂ ਨੂੰ ਮਾੜਾ ਚੰਗਾ ਬੋਲਦਾ ਰਿਹਾ। ਫਿਰ ਇਹਦੇ ਤੇ ਉੱਥੇ ਕਿਸੇ ਏਜੰਟ ਨੇ ਪਰਚਾ ਕਰਾ ਤਾ ਲੁਧਿਆਣੇ ਤੋਂ। ਦੱਸੋ ਵੀ ਕੀ ਇਹ ਬੰਦੇ ਦਾ ਕਿਰਦਾਰ ਆ ਜਿਹਦੇ ਮਗਰ ਤੁਸੀਂ ਧਰਨੇ ਲਾਉਂਦੇ ਫਿਰਦੇ ਜੇ? ਜਿੰਨਾ ਇਕੱਠ ਤੁਸੀਂ ਉੱਦਣ ਇਹਦੇ ਪਿੰਡ ਕੀਤਾ, ਕਿਸੇ ਨੇ ਕੀਤਾ ਅੰਮ੍ਰਿਤਪਾਲ ਪਿੱਛੇ, ਬੰਦੀ ਸਿੰਘਾਂ ਪਿੱਛੇ ਕਿਸੇ ਨੇ ਕੀਤਾ? ਤੇ ਹੁਣ ਵੇਖੋ ਵੇਖੀ ਬਸ ਇਹੀ ਲੀਹ ਚੱਲ ਪਈ ਆ। ਹੁਣ ਮੇਰੇ ਖਿਆਲ ਨਾਲ ਥੋੜ੍ਹੇ ਦਿਨਾਂ ਨੂੰ ਉਹ ਡੰਗਰ ਜਿਹੇ ਡਾਕਟਰ ਦੇ ਮਗਰ ਵੀ ਇਕੱਠ ਕਰਨ ਲੱਗੇ ਆ। ਬਸ ਇੱਦਾਂ ਕਰਦੇ ਰਹੋ ਤੁਸੀਂ। ਯਾਰ, ਪੰਜਾਬ ਦਾ ਤੇ ਤੁਸੀਂ ਇਹਨਾਂ ਸੋਸ਼ਲ ਮੀਡੀਆ ਵਾਲਿਆਂ ਨੇ ਇਹੋ ਹਾਲ ਕਰਤਾ, ਲੁੱਚਾ ਲੰਡਾ ਚੌਧਰੀ ਤੇ ਗੁੰਡੀ ਰੰਨ ਪ੍ਰਧਾਨ। ਜਿਹਨੂੰ ਕੋਈ ਨਹੀਂ ਪੁੱਛਦਾ ਨਾ, ਉਹ ਵੀ ਪ੍ਰਧਾਨ ਬਣਿਆ ਫਿਰਦਾ। ਯਾਦ ਆ ਗਿਆ ਇਹਨੇ ਉਹ ਬਾਈ ਸਿੱਧੂ ਮੂਸੇ ਵਾਲੇ ਨਾਲ, ਫਿਰ ਉਹਦੇ ਵੀ ਮਗਰ ਮਗਰ ਫਿਰਦੇ ਰਹੇ ਵੀ ਕਿਸੇ ਤਰੀਕੇ ਨਾਲ ਸਾਡਾ ਰੋਟੀ ਪਾਣੀ ਚੱਲ ਜੇ। ਫਿਰ ਸ਼ਾਇਦ ਵੇਖਿਆ ਹੋਣਾ ਆ ਤੁਸੀਂ, ਦਿੱਤਾ ਸੀ ਉਹਨੇ ਇਹਨੂੰ ਉਹ ਫਿਲਮ ਨਹੀਂ ਮੂਸਾ ਜੱਟ, ਉਹਦੇ 'ਚ ਇੱਕ ਸੀਰੀ ਜਿਹੇ ਦਾ ਰੋਲ ਦਿੱਤਾ ਸੀ ਇਹਨੂੰ ਉਹਨੇ। ਨਾਲ ਉਹ ਦੁੱਧ ਵਾਲੇ ਡੋਣੇ ਡੂਣੇ ਜਿਹੇ ਚੁਕਾਉਂਦਾ ਫਿਰਦਾ ਸੀ। ਹਰ ਕੰਮ ਕਰਕੇ ਵੇਖ ਲਿਆ ਸੀ ਇਹਨੇ, ਕਿਸੇ ਪਾਸੇ ਗੱਲ ਨਹੀਂ ਬਣਦੀ। ਫਿਰ ਇਹਨੇ ਇਹ ਜੋੜ ਤੋੜ ਲਾਇਆ ਵੀ ਹੁਣ ਚਲੋ।